ਸੈਰਾਂ ਕਰਨ ਜਾਣਾ, ਘੁੰਮਣ ਫਿਰਨ ਜਾਣਾ, ਕਿਤੇ ਨਾ ਕਿਤੇ ਰਿਸ਼ਤੇਦਾਰੀਆਂ ਦੇ ਵਿੱਚ ਹੋਰ ਨਿੱਕੇ ਮੋਟੇ ਕੰਮ, ਜਿੱਥੇ ਕਿਤੇ ਤੁਹਾਡੇ ਬਿਨਾਂ ਸਰਦਾ ਵੀ ਹੈ, ਉੱਥੇ ਵੀ ਜਾਣਾ। ਧਰਨੇ ਮੌਕੇ ਇਹ ਗੱਲ ਆਖਣੀ ਕਿ ਜੇ ਕੋਈ ਨਾ ਰੁਝੇਵਾਂ ਹੋਇਆ ਅਸੀਂ ਆ ਜਾਂਗੇ, ਜਦ ਕਿ ਤੁਹਾਡੇ ਵਾਸਤੇ ਜ਼ਿੰਦਗੀ ਦਾ ਸਭ ਤੋਂ ਅਹਿਮ ਕਾਰਜ ਤੁਹਾਡੀ ਰੁਜ਼ਗਾਰ ਪ੍ਰਾਪਤੀ ਹੈ। ਜੇ ਇਕੱਲੀਆਂ ਤਿਆਰੀਆਂ ਕਰਕੇ ਨੰਬਰ ਆਉਂਦਾ ਹੁੰਦਾ ਤਾਂ 3.25 ਸਾਲਾਂ ਦੇ ਵਿੱਚ ਨੰਬਰ ਆ ਗਿਆ ਹੁੰਦਾ, ਕਿਉਂਕਿ ਇਕੱਲੀਆਂ ਤਿਆਰੀਆਂ ਦੇ ਨਾਲ ਨੰਬਰ ਨਹੀਂ ਆਉਣਾ। ਨੰਬਰ ਉਦੋਂ ਆਉਣਾ ਜਦੋਂ ਪੇਪਰ ਹੋਊਗਾ, ਜਦੋਂ ਪੋਸਟਾਂ ਆਉਣਗੀਆਂ, ਅਪਲਾਈ ਕਰੋਗੇ, ਪੇਪਰ 'ਚ ਬੈਠੋਗੇ। ਜੇ ਇਸੇ ਤਰੀਕੇ ਦੇ ਨਾਲ ਇਕੱਲੀਆਂ ਤਿਆਰੀਆਂ ਤੱਕ ਸੀਮਿਤ ਰਹੇ, ਛੁੱਟੀਆਂ ਦੇ ਦਿਨਾਂ ਦੇ ਵਿੱਚ ਬਾਕੀ ਸਾਰੇ ਕੰਮਾਂ ਨੂੰ ਪਹਿਲ ਦਿੰਦੇ ਰਹੇ ਤੇ ਰੁਜ਼ਗਾਰ ਪ੍ਰਾਪਤੀ ਨੂੰ ਪਹਿਲ ਨਾ ਦਿੱਤੀ, ਤਾਂ ਜਿਵੇਂ 3.25 ਸਾਲ ਲੰਘ ਗਏ, 4 ਵਾਰ ਅਪ੍ਰੈਲ ਮਹੀਨੇ ਲੰਘ ਗਏ, ਭਰਤੀ ਕੈਲੰਡਰ ਨਹੀਂ ਆਇਆ, ਤਾਂ ਆਉਂਦਾ 26 ਤੇ 27 ਵੀ ਇਸੇ ਤਰੀਕੇ ਦੇ ਨਾਲ ਜਾਣਾ ਹੈ। ਬੇਰੁਜ਼ਗਾਰ ਸਾਥੀਓ, ਤੁਹਾਨੂੰ ਲਗਾਤਾਰ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ, ਲਿਖਤੀ ਤੌਰ ਤੇ ਮੈਸੇਜ ਕਰਕੇ, ਵੀਡੀਓਜ਼ ਪਾ ਕੇ, ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕਰਕੇ, ਨਿੱਜੀ ਸੰਪਰਕ ਕਰਕੇ, ਪਰ ਪਤਾ ਨਹੀਂ ਕਿਉਂ, ਪਤਾ ਨਹੀਂ ਤੁਸੀਂ ਕਿਹੜੀ ਮਿੱਟੀ ਦੇ ਬਣੇ ਹੋ, ਪਤਾ ਨਹੀਂ ਤੁਹਾਡੇ ਤੇ ਕਿਹੜੀਆਂ ਗੱਲਾਂ ਦਾ ਅਸਰ ਹੋਣਾ ਹੈ, ਲਗਾਤਾਰ ਪੂਰੀ ਤਰ੍ਹਾਂ ਚੁੱਪ ਧਾਰ ਕੇ ਬੈਠੇ ਹੋ। ਤੁਹਾਡੇ ਰੁਜ਼ਗਾਰ ਦੇ ਲਈ ਕੁਝ ਕੁ ਸਾਥੀ ਲਗਾਤਾਰ ਯਤਨਸ਼ੀਲ ਹੈ। ਕੀ ਤੁਸੀਂ ਕਦੇ ਆਪਣੇ ਆਪ ਇਹ ਗੱਲ ਮਹਿਸੂਸ ਕੀਤੀ ਹੈ ਕਿ ਜਿਹੜੇ ਸਾਥੀ ਸੰਘਰਸ਼ ਕਰ ਰਹੇ ਨੇ, ਜਿਹੜੇ ਵਾਰ-ਵਾਰ ਤੁਹਾਨੂੰ ਬੇਨਤੀਆਂ ਕਰ ਰਹੇ ਨੇ, ਮੈਸੇਜ ਪਾ ਰਹੇ ਨੇ, ਵੀਡੀਓਜ਼ ਪਾ ਰਹੇ ਨੇ ਜਾਂ ਤੁਹਾਨੂੰ ਸੱਦੇ ਦੇ ਰਹੇ ਨੇ, ਫੋਨ ਕਰ ਰਹੇ ਨੇ, ਕੀ ਉਹਨਾਂ ਦੀ ਕੋਈ ਪੱਕੀ ਡਿਊਟੀ ਲੱਗੀ ਹੋਈ ਹੈ ਕਿ ਤੁਹਾਨੂੰ ਉਹ ਬੇਨਤੀਆਂ ਕਰਨ? ਕੀ ਤੁਸੀਂ ਖੁਦ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ? ਜੇ ਇੱਕ ਅਧਿਆਪਕ ਹੋ ਕੇ ਤੁਸੀਂ ਬੇਰੁਜ਼ਗਾਰ ਅਧਿਆਪਕ ਹੋ ਕੇ ਆਉਣ ਵਾਲੇ ਟਾਈਮ ਦੇ ਵਿੱਚ ਅਧਿਆਪਕ ਬਣਨਾ ਹੈ, ਤੁਸੀਂ ਜ਼ਿੰਮੇਵਾਰ ਨਾਗਰਿਕ ਹੋ ਕੇ ਸਮਾਜ ਦੇ ਤੁਹਾਡੀਆਂ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ, ਤੁਹਾਡੀਆਂ ਲੇਲੜੀਆਂ ਕੱਢਣੀਆਂ ਪੈ ਰਹੀਆਂ ਨੇ, ਤਾਂ ਬਹੁਤ ਵੱਡਾ ਸਵਾਲ ਹੈ ਤੁਹਾਡੀ ਡਿਗਰੀ ਤੇ, ਤੁਹਾਡੀ ਹੋਂਦ ਤੇ, ਤੁਹਾਡੇ ਮਨੁੱਖ ਹੋਣ ਤੇ, ਤੁਹਾਡੇ ਬੇਰੁਜ਼ਗਾਰ ਹੋਣ ਤੇ, ਤੁਹਾਡੇ ਅਧਿਆਪਕ ਹੋਣ ਤੇ। ਇਸ ਕਰਕੇ ਪਿਛਲੇ ਦਿਨਾਂ ਤੋਂ ਲਗਾਤਾਰ ਤੁਹਾਨੂੰ ਅਪੀਲਾਂ ਬੇਨਤੀਆਂ ਕਰ ਰਹੇ ਹਾਂ, ਤੁਸੀਂ ਕਿਸੇ ਗੱਲ ਤੇ ਬੋਲ ਵੀ ਨਹੀਂ ਰਹੇ, ਆਪਣੇ ਸੁਝਾਅ ਵੀ ਨਹੀਂ ਦੇ ਰਹੇ। ਜੇ ਤੁਹਾਨੂੰ ਜਥੇਬੰਦੀ ਦੀਆਂ ਪੋਸਟਾਂ ਸ਼ੇਅਰ ਕਰਨ ਲਈ ਕਿਹਾ ਜਾਂਦਾ ਹੈ, ਉਹਦੇ ਵੇਲੇ ਵੀ ਤੁਹਾਡਾ ਅੰਗੂਠਾ ਨਹੀਂ ਚੱਲਦਾ, ਫਾਲਤੂ ਦਾ ਊਟ ਪਟਾਂਗ ਤੁਸੀਂ ਜ਼ਰੂਰ ਸ਼ੇਅਰ ਕਰਦੇ ਹੋ, ਤਾਂ ਬਹੁਤ ਵੱਡਾ ਤੁਹਾਡੇ ਤੇ ਸਵਾਲ ਹੈ ਸਾਥੀਓ, ਸੋਚਣਾ ਬਣਦਾ ਹੈ। ਆਖਰੀ ਹੱਲਾ ਤੁਹਾਡੇ ਵਾਸਤੇ ਕਰ ਰਹੇ ਹਾਂ। 15 ਜੂਨ ਨੂੰ ਲੁਧਿਆਣੇ ਛੁੱਟੀਆਂ ਦਾ ਦਿਨ ਹੈ, ਐਤਵਾਰ ਦਾ ਦਿਨ ਹੈ, ਕਈਆਂ ਦੇ ਬਹਾਨੇ ਵਰਕਿੰਗ ਡੇ ਦੇ ਹੁੰਦੇ ਆ, ਕਿਸੇ ਹੋਰ ਕਾਰਜ 'ਚ ਲੱਗਿਆਂ ਦੇ। ਜੇ ਇਸ ਛੁੱਟੀਆਂ ਦੇ ਮਹੀਨੇ 'ਚ ਵੀ ਐਤਵਾਰ ਵਾਲੇ ਦਿਨ ਵੀ ਤੁਹਾਡੇ ਕੋਲੇ ਸਮਾਂ ਨਹੀਂ, ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਹਾਨੂੰ ਰੁਜ਼ਗਾਰ ਦੀ ਲੋੜ ਨਹੀਂ। ਤੁਸੀਂ ਰੁਜ਼ਗਾਰ ਨਾ ਮੰਗੋ, ਤੁਸੀਂ ਅਪਲਾਈ ਵੀ ਨਾ ਕਰਿਓ ਜਦੋਂ ਪੋਸਟਾਂ ਆਉਂਦੀਆਂ ਨੇ। ਜੇ ਉਮਰ ਹੱਦ ਛੋਟ ਮਿਲਦੀ ਹੈ, ਤੁਸੀਂ ਫੇਰ ਵੀ ਅਪਲਾਈ ਨਾ ਕਰਿਓ। ਤਾਂ ਤੁਸੀਂ ਆਪਣੇ ਆਪ ਤੇ ਸਵਾਲ ਜ਼ਰੂਰ ਕਰਿਓ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਰੁਜ਼ਗਾਰ ਮਿਲੇ, ਤੁਹਾਨੂੰ ਉਮਰ ਹੱਦ ਛੋਟ ਮਿਲੇ, ਤੁਹਾਡੀ ਬੇਤੁਕੀ 55% ਮਾਸਟਰ ਕੇਡਰ ਦੀ ਸ਼ਰਤ ਰੱਦ ਹੋਵੇ, ਲੈਕਚਰਾਰ ਦੀਆਂ ਰੱਦ ਹੋਈਆਂ ਪੋਸਟਾਂ ਦਾ ਬਾਕੀ ਵਿਸ਼ਿਆਂ ਦੀਆਂ ਪੋਸਟਾਂ ਐਡ ਕਰਕੇ ਉਮਰ ਹੱਦ ਛੋਟ ਸਮੇਤ ਇਸ਼ਤਿਹਾਰ ਆਵੇ, ਮਾਸਟਰ ਕੇਡਰ ਦਾ ਮਲਟੀਪਰਪਜ਼ ਦੀਆਂ 270 ਪੋਸਟਾਂ ਦੇ ਵਿੱਚ ਉਮਰ ਹੱਦ ਮਿਲੇ, ਤਾਂ ਆ ਜਾਓ, ਆਉਣ ਵਾਲੇ ਐਤਵਾਰ ਦਿਨ 15 ਤਰੀਕ, 15 ਜੂਨ ਨੂੰ ਦਿਨ ਐਤਵਾਰ ਨੂੰ ਲੁਧਿਆਣੇ PAU ਦੇ ਗੇਟ ਨੰਬਰ 1 ਉੱਤੇ, ਜਿੱਥੇ ਜਿਮਨੀ ਚੋਣ ਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਆਖ ਰਹੀ ਹੈ ਕਿ ਅਸੀਂ 3 ਸਾਲਾਂ ਦੇ ਵਿੱਚ 22,000 ਭਰਤੀ ਕਰ ਲਏ ਅਧਿਆਪਕ, 52,000 ਨੌਕਰੀਆਂ ਦਿੱਤੀਆਂ। ਸੱਚਾਈ ਕੀ ਹੈ, ਆਪਾਂ ਮੀਡੀਆ ਰਾਹੀਂ, ਆਪਾਂ ਲੋਕਾਂ ਰਾਹੀਂ ਉੱਥੇ ਦੱਸਣੀ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ। ਉਮੀਦ ਹੈ ਤੁਸੀਂ ਜ਼ਰੂਰ ਇਸ ਗੱਲ ਤੇ ਗੌਰ ਕਰਦੇ ਹੋਏ ਪਹੁੰਚੋਗੇ। ਮੈਂ ਸੁਖਵਿੰਦਰ ਸਿੰਘ ਢਿੱਲਵਾਂ।